ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ ਲਾਈਵ। ਸੋ ਕੁਲਵੀਰ, ਕੀ ਸਥਿਤੀ ਹੈ ਉੱਥੇ? ਸੋ ਅੱਜ ਬੇਹੱਦ ਖਾਸ ਦਿਨ, ਅਖੀਰਲਾ ਚਰਨ ਹੈ, Chandigarh ਦੇ ਵਿੱਚ VOTING ਹੋ ਰਹੀ ਹੈ। ਸੋ ਕੀ ਕੋਈ ਸਥਿਤੀ ਹੈ? ਸੋ VOTING ਪ੍ਰਕਿਰਿਆ ਦੀ ਵੀ ਸ਼ੁਰੂਆਤ ਹੋ ਚੁੱਕੀ ਹੈ। ਜੀ ਕੁਲਵੀਰ।
ਦੇਖੋ, ਬਿਲਕੁਲ VOTING ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਅਸੀਂ ਜਿਸ ਪੋਲ ਬੂਥ ਤੇ ਹੈਗੇ ਆ, ਉਹ ਉੱਥੇ ਸੰਜੇ ਟੰਡਨ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਇੱਥੋਂ ਪ੍ਰਤਿਆਸ਼ੀ ਨੇ, ਉਹ ਵੋਟ ਕਾਸਟ ਕਰਨਗੇ। ਤੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਬੇਹੱਦ ਖੂਬਸੂਰਤ ਤਰੀਕੇ ਦੇ ਨਾਲ ਮਾਡਲ ਪੋਲਿੰਗ ਸਟੇਸ਼ਨ ਇਸ ਨੂੰ ਤਿਆਰ ਕੀਤਾ, ਜਿੱਥੇ ਹਰ ਤਰ੍ਹਾਂ ਦੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕਰਨ ਦੀ ਕੋਸ਼ਿਸ਼ ਕੀਤੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ। ਗਰਮੀ ਤੋਂ ਬਚਣ ਵਾਸਤੇ ਇੱਥੇ ਜਿਹੜੇ ਹੈਗੇ ਨੇ ਉਹ ਪੱਖੇ ਅਤੇ ਕੂਲਰ ਜਿਹੜੇ ਹੈਗੇ ਨੇ ਉਹ ਉਪਲਬਧ ਨੇ। ਇਸੇ ਤਰ੍ਹਾਂ ਦੇ ਨਾਲ ਠੰਡੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਹੋਇਆ ਹੈ। ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਨੇ ਉਹ ਵੋਟ ਕਾਸਟ ਕਰਕੇ ਆ ਰਹੇ ਨੇ ਤੇ ਪੋਲਿੰਗ ਜਿਹੜੀ ਹੈਗੀ ਹੈ ਉਹ ਸਟਾਰਟ ਹੋ ਚੁੱਕੀ ਹੈ। ਕੁਝ ਹੀ ਦੇਰ ਦੇ ਵਿੱਚ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪ੍ਰਤਿਆਸ਼ੀ ਨੇ ਸੰਜੇ ਟੰਡਨ, ਉਹ ਇੱਥੇ ਵੋਟ ਕਾਸਟ ਕਰਨਗੇ।
ਜੀ
ਤਾਂ ਇਹ ਕਿਹਾ ਜਾ ਸਕਦਾ ਹੈ ਕਿ ਹੁਣ ਤੱਕ ਅਜੇ ਜਿਹੜੇ ਨੇਤਾ ਸਨ ਉਹ ਜਨਤਾ ਦੇ ਦਰਬਾਰ ਦੇ ਵਿੱਚ ਸਨ ਕਿਤੇ ਨਾ ਕਿਤੇ, ਤੇ ਹੁਣ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਮਿਲਣ ਦਾ ਅੱਜ ਦਿਨ ਹੈ ਤੇ ਉਹ ਫਲ ਦੇਣ ਦਾ ਜਿਹੜਾ ਕੰਮ ਹੈ ਉਹ ਜਨਤਾ ਨੇ ਸ਼ੁਰੂ ਕਰ ਦਿੱਤਾ ਹੈ, ਕਿਉਂਕਿ EVM ਦੇ ਵਿੱਚ ਅੱਜ ਜਨਤਾ ਦਾ ਜਿਹੜਾ ਫੈਸਲਾ ਹੈ ਉਹ ਬੰਦ ਹੋ ਜਾਵੇਗਾ ਤੇ ਇਸ ਤੋਂ ਬਾਅਦ 4 ਜੂਨ ਨੂੰ ਕਿਸ ਕਿਸ ਦੀ ਝੋਲੀ ਭਰੇਗੀ ਜਨਤਾ, ਇਹ ਪਤਾ ਚੱਲੇਗਾ। ਲੇਕਿਨ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇੱਕ ਵੱਡਾ ਦਿਨ ਹੈ, ਇੱਕ ਖਾਸ ਦਿਨ ਹੈ, ਲੋਕਤੰਤਰ ਦਾ ਮਹਾਪਰਵ ਇਸ ਨੂੰ ਕਿਹਾ ਜਾਂਦਾ ਹੈ। ਜੀ।
ਜੀ ਬਿਲਕੁਲ, ਜਿਹੜੇ ਕਿ ਸਿਆਸੀ ਪਾਰਾ ਤਾਂ ਵੱਧ ਹੀ ਰਿਹਾ ਤੇ ਉਸ ਦੇ ਨਾਲ ਜਿਹੜਾ ਗਰਮੀ ਦਾ ਪਾਰਾ ਵੀ ਵੱਧ ਰਿਹਾ। ਸੋ ਉਸ ਨੂੰ ਦੇਖਦੇ ਹੋਏ ਕਿ ਪ੍ਰਸ਼ਾਸਨ ਦੇ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ, ਤਾਂ ਲੋਕ ਵੀ ਜਿਹੜਾ ਕਿ ਆਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਅੱਗੇ ਅੱਗੇ ਜਿਹੜਾ ਕਿ ਪਾਰਾ ਵਧੇਗਾ। ਸੋ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ VOTING ਨੂੰ ਲੈ ਕੇ? ਸੋ ਕਿਹੜੇ ਮੁੱਦਿਆਂ ਨੂੰ ਸੋਚ ਕੇ, Chandigarh ਦੇ ਕਿਹੜੇ ਮੁੱਦੇ ਨੇ ਉਸ ਨੂੰ ਸੋਚ ਕੇ ਲੋਕਾਂ ਦੇ ਵੱਲੋਂ VOTING ਕੀਤੀ ਜਾ ਰਹੀ ਹੈ? ਜੀ।
ਦੇਖੋ, Chandigarh ਇੱਕ ਐਜੂਕੇਟਡ ਲੋਕਾਂ ਦਾ ਸ਼ਹਿਰ ਹੈ, ਖੂਬਸੂਰਤ ਸ਼ਹਿਰ ਹੈ ਤੇ ਇੱਥੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ ਪੜ੍ਹੇ ਲਿਖੇ ਨੇ, ਖਾਸ ਵਰਗ ਤੋਂ ਨੇ। ਤੇ ਉਤਸ਼ਾਹ ਦੀ ਜੇ ਗੱਲ ਕਰੀਏ, ਤੁਹਾਨੂੰ ਦਿਖਾ ਦਈਏ ਤਸਵੀਰਾਂ ਵਿੱਚ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਉਹ ਵੀ ਮਤਦਾਨ ਕੇਂਦਰ ਦੇ ਉੱਤੇ ਜੇ 7 ਵਜੇ ਪਹੁੰਚਣਾ ਸ਼ੁਰੂ ਕਰ ਦੇਣ ਤਾਂ ਲੋਕਾਂ ਦਾ ਉਤਸ਼ਾਹ ਜਿਹੜਾ ਹੈਗਾ ਇਹਨਾਂ ਤਸਵੀਰਾਂ ਤੋਂ ਹੀ ਸਾਹਮਣੇ ਆ ਜਾਂਦਾ ਹੈ ਕਿ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਕਿਉਂਕਿ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਇੱਕ ਬਜ਼ੁਰਗ ਹੈ, ਉਹਨਾਂ ਨੂੰ ਸਹਾਇਤਾ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਹੈਗੇ ਨੇ ਉਹ ਲੈ ਕੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਇਹ ਦਰਸਾਉਂਦੀਆਂ ਨੇ ਕਿ ਉਤਸ਼ਾਹ ਜਿਹੜਾ ਹੈਗਾ ਲੋਕਾਂ ਦੇ ਵਿੱਚ ਕਾਫੀ ਹੈ, ਕਿਉਂਕਿ ਲੋਕਤੰਤਰ ਦਾ ਪਰਵ ਹੈ ਤੇ ਇਸ ਪਰਵ ਨੂੰ ਮਨਾਉਣ ਵਾਸਤੇ ਲੋਕਾਂ ਦੇ ਵਿੱਚ 5 ਸਾਲ ਤੱਕ ਉਤਸ਼ਾਹ ਜਿਹੜਾ ਹੈਗਾ ਉਹ ਬਰਕਰਾਰ ਕਿਤੇ ਨਾ ਕਿਤੇ ਰਹਿੰਦਾ ਹੈ। ਤੇ ਜਿਸ ਤਰ੍ਹਾਂ ਦੇ ਨਾਲ ਤੁਸੀਂ ਸਵਾਲ ਪੁੱਛਿਆ ਕਿ ਕਿਹੜੇ ਕਿਹੜੇ ਇੰਤਜ਼ਾਮ ਜਿਹੜੇ ਹੈਗੇ ਨੇ ਉਹ ਕੀਤੇ ਗਏ ਨੇ ਗਰਮੀ ਤੋਂ ਬਚਾਉਣ ਵਾਸਤੇ, ਕਿਉਂਕਿ ਪਾਰਾ ਜਿਹੜਾ ਹੈਗਾ Chandigarh ਦੇ ਵਿੱਚ ਕਰੀਬ 46 ਡਿਗਰੀ ਸੈਲਸੀਅਸ ਨੂੰ ਛੂਹ ਰਿਹਾ ਹੈ। ਇਸ ਕਰਕੇ ਗਰਮੀ ਤੋਂ ਬਚਾਉਣ ਵਾਸਤੇ ਵੀ ਲੋਕਾਂ ਨੂੰ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ ਨਿਸ਼ਚਿਤ ਤੌਰ ਤੇ, ਕਿਉਂਕਿ ਇਲੈਕਸ਼ਨ ਕਮਿਸ਼ਨ ਚਾਹੁੰਦਾ ਹੈ ਕਿ ਪਰਸੈਂਟੇਜ ਜਿਹੜੀ ਹੈਗੀ ਹੈ VOTING ਦੀ ਉਹ ਵਧੇ। ਇਸ ਕਰਕੇ ਇੱਥੇ ਜਿਹੜੇ ਨੇ ਕੂਲਰ ਲਗਾਏ ਗਏ ਨੇ, ਪੱਖੇ ਲਗਾਏ ਗਏ ਨੇ, ਠੰਡਾ ਪਾਣੀ ਜਿਹੜਾ ਹੈਗਾ ਉਹ ਮਤਦਾਤਾਵਾਂ ਦੇ ਲਈ ਉਪਲਬਧ ਕਰਵਾਇਆ ਗਿਆ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਜਿਹੜੀ ਹੈਗੀ ਹੈ ਉਹ ਵੋਟਰਸ ਨੂੰ ਨਾ ਆਵੇ। ਤੇ ਇਸ ਦੇ ਨਾਲ ਹੀ ਇੱਕ ਖਾਸ ਐਪ ਜਿਹੜੀ ਹੈਗੀ ਹੈ ਉਹ ਲਾਂਚ ਕੀਤੀ ਗਈ ਹੈ, ਜਿਸ ਦੇ ਦੁਆਰਾ ਜਿਹੜੇ ਵੋਟਰ ਨੇ ਉਹ ਘਰ ਬੈਠੇ ਹੀ ਆਪਣਾ ਇਹ ਵੇਖ ਸਕਣਗੇ ਕਿ ਉਹਨਾਂ ਦੇ ਪੋਲਿੰਗ ਬੂਥ ਦੇ ਉੱਤੇ ਕਿੰਨਾ ਰਸ਼ ਹੈ, ਤਾਂ ਕਿ ਉਹ ਉਸੇ ਦੇ ਅਕੋਰਡਿੰਗਲੀ ਆਪਣਾ ਵੋਟ ਕਾਸਟ ਕਰਨ ਆ ਸਕਣ, ਤਾਂ ਕਿ ਉਹਨਾਂ ਨੂੰ ਜ਼ਿਆਦਾ ਗਰਮੀ ਝੱਲਣੀ ਨਾ ਪਵੇ, ਜ਼ਿਆਦਾ ਲੰਬੀਆਂ ਕਤਾਰਾਂ ਦੇ ਵਿੱਚ ਵੇਟ ਨਾ ਕਰਨਾ ਪਵੇ। ਜੀ।
ਜੀ, ਸੋ ਅੱਜ ਉਮੀਦਵਾਰਾਂ ਵਿੱਚ ਵੀ ਸਿਆਸੀ ਦੰਗਲ ਹੈ, ਸੋ ਕਿਸਮਤ ਦਾ ਫੈਸਲਾ, ਇਹਨਾਂ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਲੋਕਾਂ ਦੇ ਹੱਥ ਹੈ। ਸੋ ਵਾਰ-ਵਾਰ ਅਪੀਲ ਵੀ ਜਿਹੜੀ ਕੀਤੀ ਗਈ, ਸੋ ਕੈਬਨਿਟ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਵੀ ਲੋਕਾਂ ਨੂੰ ਅਪੀਲ ਕੀਤੀ ਗਈ, ਰਾਘਵ ਚੱਢਾ ਦੇ ਵੱਲੋਂ ਵੀ ਵੋਟ ਕਾਸਟ ਕੀਤੀ ਗਈ ਤੇ ਲੋਕਾਂ ਨੂੰ ਖਾਸ ਅਪੀਲ ਕੀਤੀ ਗਈ ਕਿ ਵੋਟ ਜ਼ਰੂਰ ਪਾਓ, ਕਿਉਂਕਿ ਗਰਮੀ ਦਾ ਦਿਨ ਹੈ, ਗਰਮੀ ਜ਼ਰੂਰ ਵਧੇਗੀ, ਲੇਕਿਨ ਜਿਹੜਾ ਕਿ ਉਤਸ਼ਾਹ ਵੀ ਜਿਹੜਾ ਕਿ ਲੋਕਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਤੇ ਲੋਕ ਜਿਹੜੇ ਕਿ ਪਹੁੰਚ ਰਹੇ ਨੇ। ਸੋ ਜਾਨਣਾ ਚਾਹਾਂਗੇ ਕਿੰਨੇ ਕੁ ਲੋਕ ਜਿਹੜੇ ਕਿ ਇਸ ਵੇਲੇ ਪਹੁੰਚ ਚੁੱਕੇ ਨੇ, ਹਾਲਾਂਕਿ ਜਿਹੜੇ ਕਿ ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਗਰਮੀ ਤੋਂ ਪਹਿਲਾਂ ਹੀ, ਜਦੋਂ ਕਿ ਪਾਰਾ ਵਧੇ ਉਸ ਤੋਂ ਪਹਿਲਾਂ ਹੀ ਅਸੀਂ ਆਪਣੇ ਵੋਟ ਅਧਿਕਾਰ ਦੀ ਵਰਤੋਂ ਕਰ ਲਈਏ। ਸੋ ਕਿੰਨੇ ਕੁ ਲੋਕਾਂ ਦੀ ਆਮਦ ਹੋ ਚੁੱਕੀ ਹੈ ਹੁਣ ਤੱਕ?
ਦੇਖੋ, ਅਸੀਂ ਤਸਵੀਰਾਂ ਤੁਹਾਨੂੰ ਦਿਖਾ ਦਈਏ, ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਪਹੁੰਚ ਚੁੱਕੇ ਨੇ ਪੋਲਿੰਗ ਬੂਥ ਤੇ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਸੰਜੇ ਟੰਡਨ ਦੀਆਂ ਤੇ ਲੋਕ ਜਿਹੜੇ ਹੈਗੇ ਨੇ ਉਹ ਆਉਣਾ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਇਸ ਵੇਲੇ ਮੌਸਮ ਜਿਹੜਾ ਹੈਗਾ ਉਹ ਅਨੁਕੂਲ ਹੈ ਕਿਤੇ ਨਾ ਕਿਤੇ। ਅਜੇ ਇੰਨੀ ਜ਼ਿਆਦਾ ਗਰਮੀ ਜਿਹੜੀ ਹੈਗੀ ਹੈ ਉਹ ਨਹੀਂ ਹੈ। ਹਾਲਾਂਕਿ ਜਿਹੜਾ ਮੌਸਮ ਵਿਭਾਗ ਹੈ ਉਸ ਨੇ ਵੀ ਕਿਤੇ ਨਾ ਕਿਤੇ ਇੱਕ ਰਾਹਤ ਦੀ ਇਹ ਖਬਰ ਇਹ ਦਿੱਤੀ ਸੀ ਕਿ ਅੱਜ ਕਲਾਉਡੀ ਰਹੇਗਾ Chandigarh ਦੇ ਵਿੱਚ ਮੌਸਮ।
ਯਾਰ, ਪਹਿਲਾਂ ਹੀ ਬਾਈਟ ਮੂੰਹ ਤੇ ਲਗਾ ਕੇ ਪਏ ਆ।
ਪਰੰਤੂ ਉਸ ਤੋਂ ਪਹਿਲਾਂ ਜਿਹੜੇ ਲੋਕ ਨੇ ਉਹ ਕਿਤੇ ਨਾ ਕਿਤੇ ਜਿਹੜੇ ਪੋਲਿੰਗ ਬੂਥ ਤੇ ਆਉਣਾ ਸ਼ੁਰੂ ਹੋ ਗਏ ਨੇ। ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਆ ਰਹੇ ਨੇ ਆਪਣੇ ਧਰਮ ਪਤਨੀ ਦੇ ਨਾਲ, ਤੇ ਹੋਰ ਜਿਹੜੇ ਲੋਕ ਨੇ ਉਹ ਵੀ ਪੋਲਿੰਗ ਬੂਥ ਤੇ ਪੋਲ ਕਰਨ ਵਾਸਤੇ ਆ ਰਹੇ ਨੇ। ਅਸੀਂ ਗੱਲ ਵੀ ਕਰ ਲੈਂਦੇ ਹਾਂ। ਕਿੰਨੀ ਉਮੀਦ ਹੈ, ਕਿੰਨਾ ਉਤਸ਼ਾਹ ਜਿਹੜਾ ਹੈਗਾ ਤੁਹਾਡੇ ਕੋਲ ਵਿੱਚ?
बहुत उत्साह है और बहुत उम्मीद है। हमें यकीन है कि सब अच्छा जाएगा और Chandigarh की जो जनता है वो ठीक चुनेगी और पापा ही जीतेंगे।
ਕਿਹੜੇ ਕਿਹੜੇ ਮੁੱਦੇ ਜਿਹੜੇ ਹੈਗੇ ਨੇ Chandigarh ਦੇ ਵਿੱਚ ਤੁਸੀਂ ਚਾਹੋਗੇ ਕਿ ਤੁਹਾਡੇ ਪਾਪਾ ਨੂੰ ਜੇ ਜਨਤਾ ਮੌਕਾ ਦੇਵੇ ਤਾਂ ਕਿਹੜੇ ਕਿਹੜੇ ਮੁੱਦੇ ਨੇ Chandigarh ਦੇ ਵਿੱਚ ਜਿਹੜੇ ਸੋਲਵ ਹੋਣੇ ਚਾਹੀਦੇ ਨੇ?
जो लाल डोरा का मुद्दा है, हाउसिंग बोर्ड का जो मुद्दा है, एक जनरल जहां पापा काम करना चाहते हैं वो ये है कि कोई भी Chandigarh के लोगों को बाहर ना जाना पड़े नौकरी के लिए, बच्चों को बाहर ना जाना पड़े एजुकेशन के लिए, और इसी की तरफ वो काम करना चाहते हैं। Chandigarh को एक हब क्रिएट करना चाहते हैं, IT का, एजुकेशन का, हेल्थ का, सब चीज का, ताकि we are self sufficient as a city.
Thank you so much. Sanjay Tandon ਦੇ ਧੀ ਸਾਡੇ ਨਾਲ ਗੱਲ ਕਰ ਰਹੇ ਸਨ ਤੇ ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਵੋਟ ਕਾਸਟ ਕਰਨ ਆ ਚੁੱਕੇ ਨੇ। ਸੰਜੇ ਟੰਡਨ ਤੇ ਮਨੀਸ਼ ਤਿਵਾਰੀ ਜਿਹੜੇ ਹੈਗੇ ਨੇ ਉਹ ਗਠਬੰਧਨ ਦੇ ਉਮੀਦਵਾਰ ਨੇ ਇੱਥੋਂ, ਤੇ ਸੰਜੇ ਟੰਡਨ ਜਿਹੜੇ ਹੈਗੇ ਨੇ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਭਾਰਤੀ ਜਨਤਾ ਪਾਰਟੀ ਦਾ ਸਾਂਸਦ ਪਿਛਲੇ ਦੋ ਪਲਾਨ ਤੋਂ ਇੱਥੇ ਹੈਗਾ ਤੇ ਇਸ ਵਾਰ ਫਿਰ ਭਾਰਤੀ ਜਨਤਾ ਪਾਰਟੀ ਦੀ ਕੋਸ਼ਿਸ਼ ਹੈ ਕਿ ਇਸ ਵਾਰ ਫਿਰ Chandigarh ਦੀ ਸੀਟ ਉਸ ਦੀ ਝੋਲੀ ਦੇ ਵਿੱਚ ਆਏ। ਇਸ ਕਰਕੇ ਕਾਫੀ ਜ਼ਿਆਦਾ ਮਿਹਨਤ ਜਿਹੜੀ ਹੈਗੀ ਹੈ ਸੰਜੇ ਟੰਡਨ ਨੇ ਕੀਤੀ। ਉਹਨਾਂ ਦੇ ਨਾਲ ਜਿਹੜੇ ਸੈਂਟਰਲ ਮਿਨਿਸਟਰ ਸਨ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਉੱਘੇ ਨੇਤਾ ਨੇ, ਉਹਨਾਂ ਨੇ Chandigarh ਦੇ ਵਿੱਚ ਚੋਣ ਪ੍ਰਚਾਰ ਕੀਤਾ ਤੇ ਉੱਥੇ ਹੀ ਗਠਬੰਧਨ ਦੇ ਜਿਹੜੇ ਉਮੀਦਵਾਰ ਨੇ ਮਨੀਸ਼ ਤਿਵਾਰੀ, ਉਹਨਾਂ ਦੇ ਹੱਕ ਦੇ ਵਿੱਚ ਵੀ ਕਾਂਗਰਸ ਦੇ ਅਤੇ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ, ਜਿਨ੍ਹਾਂ ਦੇ ਵਿੱਚ ਪ੍ਰਿਯੰਕਾ ਗਾਂਧੀ, ਕੇਜਰੀਵਾਲ ਦਾ ਨਾਮ ਸ਼ਾਮਿਲ ਹੈ, ਉਹਨਾਂ ਨੇ ਇੱਥੇ ਪ੍ਰਚਾਰ ਕੀਤਾ। ਹੁਣ ਕਿੰਨੀ ਮਿਹਨਤ ਜਿਹੜੀ ਹੈਗੀ ਹੈ, ਮਿਹਨਤ ਦਾ ਫਲ ਜਿਹੜਾ ਹੈਗਾ ਉਹ ਕਿਸ ਨੂੰ ਮਿਲੇਗਾ, ਕਿੰਨਾ ਫਲ ਮਿਲੇਗਾ, ਇਹ ਅਜੇ ਵੇਖਣਾ ਹੋਵੇਗਾ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਅੱਜ ਵੱਡਾ ਦਿਨ ਹੈ ਤੇ ਲੋਕ ਜਿਹੜੇ ਹੈਗੇ ਨੇ ਆਪਣਾ ਫੈਸਲਾ ਈਵੀਐਮ ਦੇ ਵਿੱਚ ਬੰਦ ਕਰ ਰਹੇ ਨੇ। ਹੋਰ ਵੀ ਲੋਕ ਜਿਹੜੇ ਹੈਗੇ ਨੇ, ਅਸੀਂ ਗੱਲ ਕਰ ਲੈਂਦੇ ਆ ਜਿਹੜੇ ਨੇ।
ਜੀ।
ਸਰ, ਕਿਹੜੇ ਕਿਹੜੇ ਮੁੱਦੇ ਨੇ, ਕੀ ਕੀ ਚਾਹੁੰਦੇ ਹੋ Chandigarh ਦੇ ਵਿੱਚ, ਕਿਹੜੇ ਕਿਹੜੇ ਡਿਵੈਲਪਮੈਂਟ ਹੋਣੀ ਚਾਹੀਦੀ ਹੈ? ਤੁਸੀਂ ਵੋਟ ਕਾਸਟ
ਪਹਿਲਾਂ ਤਾਂ ਕੁੱਤੇ ਬੰਦਿਆਂ ਨੂੰ ਵੱਢਣਾ ਬੰਦ ਕਰ ਦੇਣ।
ਜੀ।
ਰੋਜ਼ ਪਤਾ ਕਿੰਨੇ ਡੌਗ ਬਾਈਟ ਕੇਸ ਹੈ?
ਜੀ।
60-70। ਇਹ ਵਧੀ ਜਾਂਦੇ ਨੇ। ਬਾਕੀ ਸਾਰੇ ਨਾਰਮਲੀ ਕਲੀਨੈਸ ਹੈਗੀ, ਟ੍ਰੈਫਿਕ ਕੰਟਰੋਲ, ਠੀਕ ਹੈ ਨਾ, ਐਡਮਿਨਿਸਟ੍ਰੇਸ਼ਨ, ਸਟੇਟ ਆਫਿਸ ਹੋਰ ਲਾਈਨ ਤੇ ਲੈ ਆਉਣ, ਬਾਕੀ ਕਰਦੇ ਨੇ ਪਤਾ 4-5।
Thank you so much sir. Vote cast ਕਰਕੇ ਜਿਹੜੇ ਲੋਕ ਆ ਰਹੇ ਨੇ, ਕਿਹੜੇ ਕਿਹੜੇ ਮੁੱਦੇ ਨੇ ਉਹ ਦੱਸ ਰਹੇ ਨੇ। ਤਾਂ ਇਹ ਮਾਹੌਲ ਹੈ ਲੋਕਤੰਤਰ ਦੇ ਪਰਵ ਦਾ, ਤੁਸੀਂ ਵੇਖ ਸਕਦੇ ਹੋ ਜੀ।
ਜੀ ਬਿਲਕੁਲ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਰ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਾਂਗੇ, ਪਲ ਪਲ ਦੀ ਖਬਰ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ।